ਜੀ ਵੀਰ ਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਕਾਮਰੇਡ ਬਲਵਿੰਦਰ ਮਾਲਮ, ਮੈਂ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰੀ ਦਾ ਬਲਾਕ ਦਾ ਪ੍ਰਧਾਨ ਹਾਂ। ਬਲਾਕ ਦਾ ਪ੍ਰਧਾਨ ਹੋਣ ਨਾਤੇ ਅਸੀਂ ਕਈ ਵਾਰੀ ਜਿਹੜੀਆਂ ਮੀਟਿੰਗਾਂ ਡੀਸੀ ਨਾਲ ਵੀ ਕਰ ਚੁੱਕੇ ਹਾਂ, ਅਸੀਂ ਜਿਹੜਾ ਬੀਡੀਓ ਨਾਲ ਮੀਟਿੰਗਾਂ ਕਰ ਚੁੱਕੇ ਹਾਂ, ਅਸੀਂ ਜਿਹੜਾ ਡੀਡੀਪੀਓ ਨਾਲ ਮੀਟਿੰਗਾਂ ਕਰ ਚੁੱਕੇ ਹਾਂ, ਪਰ ਉਹਨਾਂ ਦੇ ਵਿੱਚ ਸਾਨੂੰ ਦੋ ਚਾਰ ਦਿਨ ਜਿਹੜਾ ਸਹੀ ਇਹਨਾਂ ਦੇ ਬੋਝ ਰਹਿੰਦਾ ਹੈ ਦਿਮਾਗ ਤੇ, ਜਿਹੜਾ ਗੱਲ ਸਾਡੀ ਰਹਿੰਦੀ ਹੈ। ਉਸ ਤੋਂ ਬਾਅਦ ਪਤਾ ਨਹੀਂ ਕਿਆ ਪ੍ਰੈਸ਼ਰ ਪੈਂਦਾ ਹੈ, ਉਹ ਸੋਨੇ ਦਾ ਹੋ ਸਕਦਾ ਹੈ ਉਧਰ ਦਾ ਐਮਐਲ ਜਿਹੜਾ ਹੈਗਾ ਫਾਜ਼ਿਲਕਾ, ਇੱਥੋਂ ਜਿਹੜਾ ਗੋਲਡੀ ਹੈ ਕੰਬੋਜ, ਉਹਦਾ ਪ੍ਰੈਸ਼ਰ ਪੈਂਦਾ ਹੈ। ਤਾਂ ਕੀ ਹੈ, ਇਹ ਜਿਹੜੇ ਸਾਡੇ ਬੰਦਿਆਂ ਦੇ ਡਿਮਾਂਡਾਂ ਭਰੀਆਂ ਹੁੰਦੀਆਂ ਨੇ, ਕੰਮ ਮੰਗਣ ਦੀ ਅਰਜ਼ੀ ਭਰੀ ਹੁੰਦੀ ਹੈ, ਉਹਨੂੰ ਜਿਹੜਾ ਤੁਸਲ ਪੁਤਲ ਕਰਕੇ ਉਹ ਕੀ ਕਰਦੇ ਨੇ, ਉਹਨਾਂ ਦੇ ਜਿਹੜਾ ਕੰਮ ਸਾਡੇ ਬੰਦੇ ਨੇ ਪਹਿਲਾਂ ਮੰਗਣਾ ਤਾਂ ਅਸੀਂ ਕਹਿੰਦੇ ਉਹਨਾਂ ਨੂੰ ਪਹਿਲਾਂ ਦਿੱਤਾ ਜਾਵੇ, ਜੇ ਉਹਨਾਂ ਨੇ ਬੰਦੇ ਨੇ ਮੰਗਿਆ ਤਾਂ ਉਹਨਾਂ ਨੂੰ ਦਿੱਤਾ ਜਾਵੇ। ਕੀ ਹੁੰਦਾ, ਦਬਾਅ ਬਣਾ ਕੇ ਉਹਨਾਂ ਦੇ ਮਸਟਰੋਲ ਪਹਿਲਾਂ ਕੱਢੇ ਜਾਂਦੇ ਨੇ, ਸਾਡੇ ਬੰਦੇ ਦੇ ਮਸਟਰੋਲ ਵੀ ਨਹੀਂ ਕੱਢੇ ਜਾਂਦੇ। ਤਾਂ ਫਿਰ ਉੱਥੇ ਕੀ ਪਾ ਦਿੰਦੇ ਨੇ ਪੰਗਾ, ਮੇਟ। ਮੇਟ ਤਾਂ ਹੁਣ ਪਹਿਲੇ ਹੀ ਕਹਿ ਲਈਏ ਜਿਹੜਾ ਚੱਲ ਰਹੇ ਨੇ, ਉਹ ਅੱਜ ਤੋਂ ਕਹਿ ਲਈਏ ਪਿਛਲੇ ਜਿਹੜੇ ਪੰਜ ਸਾਲ ਬੀਤ ਚੁੱਕੇ ਨੇ, ਪੰਚਾਇਤਾਂ ਭੰਗ ਹੋ ਚੁੱਕੀਆਂ ਨੇ, ਉਹਨਾਂ ਦੇ ਤਰੀਕੇ ਮੇਟ ਬਣੇ ਹੋਏ ਨੇ। ਅਸੀਂ ਸਾਡੀ ਮੰਗ ਇਹ ਹੈ ਬਗੈਰ ਮੇਟ ਤੋਂ ਜੇ ਮੇਟ ਬਣਾਉਣੇ ਤਾਂ ਤੁਰੰਤ ਬਣਾਵਣ, ਦੂਜੇ ਤੇ ਚੋਣ ਕੰਡਕਟਰ ਲੱਗ ਸਕਦਾ ਤਾਂ ਇਹਦੇ ਤੇ ਵੀ ਕੋਈ ਚੋਣ ਕੰਡਕਟਰ ਨਹੀਂ ਹੈ। ਇਹ ਵੀ ਜਿਹੜੇ ਮੇਟ ਤੁਰੰਤ ਤੌਰ ਤੇ ਬਣਾਏ ਜਾਵਣ, ਨਹੀਂ ਬਣਾ ਸਕਦੇ ਤਾਂ ਜਿਹੜਾ ਕੰਮ ਕੋਈ ਜੀਓ ਟੈਕ ਨਹੀਂ, ਕੋਈ ਕੁਛ ਨਹੀਂ, ਜਿਹੜਾ ਅਸੀਂ ਮੋਬਾਈਲ ਤੇ ਫੋਟੋ ਕਰਕੇ ਭੇਜਾਂਗੇ ਉਹ ਬੰਦੇ ਅਸੀਂ ਇਮਾਨਦਾਰੀ ਨਾਲ ਭੇਜਾਂਗੇ, ਜਿੰਨੇ ਵੀ ਆਉਣ ਦੇ ਅਸੀਂ ਕੋਈ ਗਲਤ ਹਾਜ਼ਰੀ ਨਹੀਂ ਲਾਵਾਂਗੇ। ਉਹ ਭਾਵੇਂ ਸਾਡੇ ਸੱਕੀ ਸੰਬੰਧੀ ਨੇ, ਸਾਡੇ ਭੈਣਾਂ ਨੇ, ਭਰਾ ਨੇ, ਸਾਡੇ ਮਾਂ ਮਾਪੇ ਨੇ, ਉਹਨਾਂ ਦੀ ਵੀ ਹਾਜ਼ਰੀ ਅਸੀਂ ਨਹੀਂ ਲਾਵਾਂਗੇ। ਜਿਹੜਾ ਹਾਜ਼ਰ ਹੋਵੇਗਾ ਉਹ ਅਸੀਂ ਜਿਹੜੇ ਭੇਜਾਂਗੇ। ਤਾਂ ਅਸੀਂ ਗਲਤ ਕੰਮ ਕੋਈ ਕਰਾਉਣਾ ਨਹੀਂ ਚਾਹੁੰਦੇ। ਇਹ ਜਿਹੜੇ ਨੇ ਉਹਨਾਂ ਵਿੱਚ ਗੜਬੜ ਕਰ ਰਹੇ ਨੇ, ਉਹਨਾਂ ਵਿੱਚ ਜਿਹੜੇ ਜੇਈ ਨੇ, ਸੈਕਟਰੀ ਨੇ, ਏਪੀਓ ਨੇ, ਤਾਂ ਜਿਹੜਾ ਸਾਨੂੰ ਮਜਬੂਰ ਹੋ ਕੇ ਇੱਥੇ ਧਰਨੇ ਮੁਜ਼ਾਹਰੇ ਦੀ ਗੱਲ ਕੀਤੀ ਜਾ ਰਹੀ ਹੈ। ਤਾਂ ਜੇ ਇਹਨਾਂ ਦੇ ਕੰਮ ਸਹੀ ਢੰਗ ਨਾਲ ਨਾ ਚਲਾਏ ਗਏ, ਇਹਨਾਂ ਨੂੰ ਸਹੀ ਢੰਗ ਤੇ ਮੰਨ ਲਓ ਤੌਰ ਤੇ ਕੰਮ ਨਾ ਦਿੱਤਾ ਗਿਆ, ਜਿਹੜਾ ਕਾਨੂੰਨ ਕਹਿੰਦਾ ਚੌਦਾਂ ਦਿਨਾਂ ਦਾ ਬਾਅਦ ਚੌਦਾਂ ਦਿਨ ਤੋਂ ਘੱਟ ਕੰਮ ਨਹੀਂ ਦੇ ਸਕਦੇ, ਪਰ ਇਹ ਕੀ ਹੈ, ਕਿਸ ਦਾ ਦੋ ਦਿਨ ਕੰਮ ਕਰਤਾ, ਕਿਸ ਦਾ ਚਾਰ ਦਿਨ ਕਰਤਾ, ਕਈ ਵਾਰੀ ਕਹਿੰਦੇ ਨੇ ਬਜਟ ਹੀ ਕੋਈ ਨਹੀਂ। ਉਹ ਬਜਟ ਜਿਹੜਾ ਦਸੰਬਰ ਦੋ ਹਜ਼ਾਰ ਚੌਵੀ ਤੇ ਪੱਚੀ ਦਾ ਪਹਿਲਾ ਐਡਵਾਂਸ ਇਹਨਾਂ ਕੋਲ ਆ ਚੁੱਕਿਆ ਹੈ, ਉਹ ਇਹਨਾਂ ਦੀ ਪ੍ਰੋਬਲਮ ਹੈ, ਉਹ ਇਹਨਾਂ ਦੀ ਜ਼ਿੰਮੇਵਾਰੀ। ਜਦੋਂ ਅਸੀਂ ਕੰਮ ਦੀ ਅਰਜ਼ੀ ਦਿੱਤੀ, ਉਹ ਸਾਡਾ ਕੰਮ ਦਾ ਪ੍ਰਬੰਧ ਇਹਨਾਂ ਕਰਨਾ ਹੈ। ਇੰਨੀਆਂ ਬੇਨਤੀਆਂ ਕਰਦਾ ਕਾਮਰੇਡ ਬਲਵਿੰਦਰ ਮਾਲਮ, ਮੈਂ ਤੁਹਾਡਾ ਧੰਨਵਾਦ ਕਰਦਾ ਮੀਡੀਆ ਦਾ ਸਾਥੀ।
ਅਸੀਂ ਮੰਗ ਇਹ ਕੀਤੀ ਹੈ ਕਿਉਂਕਿ ਜਿਹੜਾ ਦੋ ਹਜ਼ਾਰ ਪੰਜ 'ਚ ਕਾਨੂੰਨ ਬਣਿਆ ਨਰੇਗਾ ਵਾਲਾ, ਇਹ ਬਣਿਆ ਕਿ ਸੌ ਦਿਨ ਦਾ ਕੰਮ ਇੱਕ ਮਜ਼ਦੂਰ ਨੂੰ ਦੇਣਾ ਹੈ ਜੀ। ਤੇ ਅਸੀਂ ਕਈ ਵਾਰੀ ਇੱਥੇ ਮੰਗ ਕੀਤੀ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਕੰਮ ਬੰਦ ਪਿਆ ਹੈ, ਅਸੀਂ ਯੂਨੀਅਨ ਵੱਲੋਂ, ਕਾਮਰੇਟਾਂ ਵੱਲੋਂ ਯੂਨੀਅਨ ਪਿੰਡ ਪਿੰਡ ਜਾ ਕੇ ਬਣਾਉਣੇ ਆ ਮਜ਼ਦੂਰਾਂ ਦੀ। ਹਰ ਇੱਕ ਚੀਜ਼ ਦੀ ਯੂਨੀਅਨ ਹੈ, ਕਿਸਾਨ ਯੂਨੀਅਨ ਹੈ, ਜਿਵੇਂ ਟਰਾਲੀ ਯੂਨੀਅਨ ਹੈ, ਉਸੇ ਤਰ੍ਹਾਂ ਸਾਡੀ ਨਰੇਗਾ ਯੂਨੀਅਨ ਹੈ। ਅਸੀਂ ਕਹਿੰਦੇ ਵੀ ਸੌ ਦਿਨ ਕੰਮ ਮਿਲੇ ਤੇ ਜਿਹੜੀ ਦੋ ਤਿੰਨ ਸੌ ਬਾਈ ਰੁਪਏ ਦਿਹਾੜੀ ਹੈ ਉਹ ਦਿੱਤੀ ਜਾਵੇ। ਅਸੀਂ ਉਹਦੇ ਮੁਤਾਬਕ ਜਦੋਂ ਅਸੀਂ ਇੱਥੇ ਅਰਜ਼ੀਆਂ ਲੈ ਕੇ ਆਉਣੇ ਆ ਤਾਂ ਜਿਹੜੇ ਮੰਗ ਪੱਤਰ ਦੇਣੇ ਅਸੀਂ, ਸਾਨੂੰ ਪਤਾ ਕਿ ਪੰਦਰਾਂ ਦਿਨਾਂ ਬਾਅਦ ਕੰਮ ਦਿੱਤਾ ਜਾਂਦਾ, ਪਰ ਸਾਡੇ ਕਈ ਪਿੰਡਾਂ ਦੇ ਜਿਹੜੇ ਅਰਜ਼ੀਆਂ ਵੀ ਦਿੱਤੀਆਂ ਨੇ ਉਹ ਸਾਨੂੰ ਕੰਮ ਨਹੀਂ ਦਿੱਤਾ ਜਾਂਦਾ, ਸਾਨੂੰ ਲਾਰਿਆਂ ਦਾ ਪੈਚ ਰੱਖਿਆ ਜਾਂਦਾ ਹੈ।
ਤੁਸੀਂ ਜਿਹੜਾ ਇਹ ਸੰਘਰਸ਼ ਕਰ ਰਹੇ ਹੋ, ਕਿੰਨੀ ਦੇਰ ਲਈ ਕਰ ਰਹੇ ਹੋ?
ਅਸੀਂ ਇਹ ਸੰਘਰਸ਼ ਹੈ ਜੀ, ਅ, ਜਿਹੜਾ ਅੱਜ ਸਵੇਰ ਤੋਂ ਲੈ ਕੇ ਸੰਘਰਸ਼ ਹੈ, ਇਹ ਸ਼ਾਇਦ ਅਸੀਂ ਸ਼ਾਇਦ ਇੰਨੀ ਤੇ ਸਾਡੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਸਾਡੀਆਂ ਮੰਗਾਂ ਇਹ ਨੇ, ਇੱਕ ਤਾਂ ਜਿਹੜੇ ਪਿੰਡਾਂ ਵਿੱਚ ਸਾਡੇ ਨਵੇਂ ਮੇਟ ਬਣਾਏ ਜਾਣ ਔਰ ਜਿਹੜਾ ਛੇ ਦਿਨਾਂ ਦਾ ਕੰਮ ਕੱਢਦੇ ਸਨ, ਚਾਰਾਂ ਦਿਨਾਂ ਦਾ, ਪੰਜਾਂ ਦਿਨਾਂ ਦਾ, ਛੇ ਦਿਨਾਂ ਦਾ, ਉਹ ਸਾਨੂੰ ਟੀਚਰ ਮਖੌਲ ਕੀਤੀ ਜਾਂਦੀ ਸੀ। ਸਾਡਾ ਘੱਟ ਤੋਂ ਘੱਟ ਵੀ ਚੌਦਾਂ ਦਿਨਾਂ ਦਾ ਮਸਟੋਲ ਕੱਢਿਆ ਜਾਵੇ ਔਰ ਜਿਹੜੇ ਸਾਡੇ ਯੂਨੀਅਨ ਵਾਲੇ ਨੇ ਉਹਨਾਂ ਦੇ ਮੇਟ ਰੱਖੇ ਜਾਣ।
ਜਿਹੜੇ ਹੁਣ ਇੱਥੇ ਤੁਹਾਡੇ ਕੋਲ ਅਫਸਰ ਆਏ ਆ, ਪੁਲਿਸ ਮੁਲਾਜ਼ਮ, ਡੀਐਸਪੀ ਸਰ, ਐਸਐਚਓ ਸਰ, ਠੀਕ ਹੈ ਜੀ, ਉਹਨਾਂ ਦਾ ਕੀ ਕਹਿਣਾ ਹੈ ਜੀ ਇਸ ਬਾਰੇ?
ਜੀ, ਉਹਨਾਂ ਨੂੰ ਇਹ ਨਰੇਗਾ ਦਾ ਬਾਰੇ ਕਾਨੂੰਨ ਨਹੀਂ ਪਤਾ ਜੀ। ਜਿਹੜਾ ਨਰੇਗਾ ਦਾ ਕਾਨੂੰਨ ਹੈ ਨਾ, ਉਹਨਾਂ ਨੂੰ ਨਾ ਡੀਐਸਪੀ ਨੂੰ ਪਤਾ ਹੈ ਜੀ, ਨਾ ਇੱਥੇ ਐਸਐਚਓ ਨੂੰ ਪਤਾ।
ਧਰਨਾ ਲੱਗਿਆ ਬਾਹਰ, ਇਹ ਕਿਸ ਮਸਲੇ ਤੇ ਲੱਗਿਆ?
ਦੇਖੋ ਜੀ, ਅਸੀਂ ਮਨਰੇਗਾ ਮੁਲਾਜ਼ਮ ਆ, ਇਸ ਦਫ਼ਤਰ ਦੇ ਵਿੱਚ ਕੰਮ ਕਰਦੇ ਆ। ਸਵੇਰੇ ਅਸੀਂ ਆਪਣੀ ਡਿਊਟੀਆਂ ਤੇ ਆਏ ਆ, ਲਗਭਗ ਦਸ ਕੁ ਵਜੇ ਤਿੰਨ ਚਾਰ ਅਣਪਛਾਤੇ ਬੰਦੇ ਆਉਂਦੇ ਆ। ਪਹਿਲਾਂ ਵੀ ਉਹ ਇਸ ਦਫ਼ਤਰ ਨੂੰ ਇਹ ਵਾਰਦਾਤ ਦੇ ਚੁੱਕੇ ਹੈਗੇ ਆ ਤੇ ਅਸੀਂ ਅ, ਆਪਦਾ ਕੰਮ ਕਰ ਰਹੇ ਸੀ ਤੇ ਅ, ਕਮਿਊਨਿਸਟ ਪਾਰਟੀ ਨਾਲ ਸੰਬੰਧ ਰੱਖਦੇ ਆ, ਪਰ ਕੋਈ ਵੀ ਪਾਰਟੀ ਮਾੜੀ ਨਹੀਂ ਹੁੰਦੀ। ਹਮੇਸ਼ਾ ਛਵੀ ਉਦੋਂ ਖਰਾਬ ਹੁੰਦੀ ਹੈ ਜਦੋਂ ਉਸ ਪਾਰਟੀ ਦੇ ਵਿੱਚ ਕੁਝ ਇਹੋ ਜਿਹੇ ਸ਼ਰਾਰਤੀ ਅਨਸਰ ਆ ਜਾਣ। ਉਹਨਾਂ ਵੱਲੋਂ ਸਾਡੇ ਨਾਲ ਆ ਕੇ ਦਫ਼ਤਰ ਦੇ ਵਿੱਚ ਜਿਹੜੀ ਹੈ ਮਾੜੀ ਸ਼ਬਦਾਵਲੀ ਬੋਲੀ ਗਈ। ਉਸ ਤੋਂ ਬਾਅਦ ਸਾਨੂੰ ਧਮਕੀ ਦਿੱਤੀ ਗਈ ਵੀ ਇਹਨਾਂ ਨੂੰ ਅੰਦਰ ਤਾੜੋ ਤੇ ਨਵੇਂ ਜੰਦਰੇ ਮੰਗਾਓ। ਜੰਦਰੇ ਵੀ ਲਗਾਏ ਗਏ। ਉਸ ਤੋਂ ਬਾਅਦ ਅਸੀਂ ਰਿਕੁਐਸਟ ਕੀਤੀ ਕਿ ਇਹ ਤੁਹਾਡਾ ਪ੍ਰੋਟੈਸਟ ਕਰਨਾ ਰਾਈਟ ਹੈ, ਸੰਵਿਧਾਨ ਤੁਹਾਨੂੰ ਰਾਈਟ ਦਿੰਦਾ, ਹੱਕ ਮੰਗਣ ਦਾ ਵੀ ਰਾਈਟ ਹੈ। ਅਸੀਂ ਵੀ ਕੰਟਰੈਕਟ ਮੁਲਾਜ਼ਮ ਅੱਜ ਤੱਕ ਸੰਘਰਸ਼ ਹੀ ਕੀਤਾ ਹੈਗਾ ਵੀ ਤੁਸੀਂ ਆਪਦਾ ਪ੍ਰੋਟੈਸਟ ਕਰੋ, ਜਿੱਥੇ ਪ੍ਰੋਟੈਸਟ ਬਣਦਾ ਬੀਡੀਓ ਦਫ਼ਤਰ ਅੱਗੇ ਕਰੋ, ਸਾਨੂੰ ਘੇਰਨ ਦਾ ਜਾਂ ਸਾਨੂੰ ਬੰਧੂਆ ਬਣਾਉਣ ਦਾ ਕੀ ਹੈਗਾ ਅਹ ਤੁਹਾਡਾ ਰਾਈਟ ਬਣਦਾ ਹੈਗਾ? ਤਾਂ ਉਸ ਤੋਂ ਬਾਅਦ ਉਹਨਾਂ ਨੇ ਸਾਡੀਆਂ ਕੁੜੀਆਂ ਦੇ ਗਲ ਪਏ ਗਏ। ਅਸੀਂ ਬਾਹਰ ਜਾਣ ਦੀ ਕੋਸ਼ਿਸ਼ ਕੀਤੀ ਵੀ ਸਾਨੂੰ ਬਾਹਰ ਨਿਕਲ ਜਾਣ ਦਿਓ, ਤੁਸੀਂ ਬੰਦ ਕਰ ਲਓ, ਅਸੀਂ ਆਪਦੇ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਣੇ ਹੈਗੇ ਆ। ਉਸ ਤੋਂ ਬਾਅਦ ਸਾਡੇ ਨਾਲ ਉਹਨਾਂ ਧੱਕਾ ਮੁੱਕੀ ਕੀਤੀ, ਇੱਥੋਂ ਤੱਕ ਵੀ ਸਾਡੀਆਂ ਦੋ ਕੁੜੀਆਂ ਦੇ ਉਹ ਗਲ ਵੀ ਪਏ ਹੈਗੇ ਆ। ਤੇ ਉਸ ਤੋਂ ਬਾਅਦ ਅਸੀਂ ਆਪਦਾ ਮਸਾਂ ਆਪਣੀ ਜਾਨ ਬਚਾ ਕੇ ਇੱਧਰਲੇ ਦਫ਼ਤਰ ਆਏ ਹੈਗੇ ਆ ਤੇ ਮਗਰੇ ਉਹ ਸਾਰਾ ਜਿਹੜਾ ਟੋਲਾ ਇੱਥੇ ਇਕੱਠਾ ਹੋਇਆ ਹੋਇਆ ਸੀ ਤੇ ਇੱਥੇ ਆ ਕੇ ਇੱਥੇ ਆ ਕੇ ਉਹਨਾਂ ਨੇ ਆਪਦਾ ਜਿਹੜਾ ਰੋਸ ਪ੍ਰਦਰਸ਼ਨ ਕੀਤਾ। ਤੇ ਉਸ ਤੋਂ ਬਾਅਦ ਪੱਕੇ ਮੁਲਾਜ਼ਮ ਨਿਕਲੇ ਆ ਬੀਡੀਓ ਦਫ਼ਤਰ ਦੇ ਤੇ ਉਦੋਂ ਅਸੀਂ ਆਪਦੇ ਬੀਡੀਪੀਓ ਦੇ ਸਭ ਦੇ ਧਿਆਨ 'ਚ ਲਿਆਂਦਾ ਹੈਗਾ ਵੀ ਸਾਡੇ ਨਾਲ ਆ ਜਿਹੜੀ ਘਟਨਾ ਵਾਪਰੀ ਹੈ। ਤੇ ਉਸ ਤੋਂ ਬਾਅਦ ਮਾਨਯੋਗ ਬੀਡੀਪੀਓ ਨੇ ਜਿਹੜਾ ਇਹ ਬਣਦੇ ਤੱਥਾਂ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਅਗੇਰਲੀ ਕਾਰਵਾਈ ਹੈ ਉੱਚ ਅਧਿਕਾਰੀਆਂ ਨੂੰ ਲਿਖ ਲਿਖ ਦਿੱਤੀ ਗਈ ਹੈ। ਅਸੀਂ ਪ੍ਰਸ਼ਾਸਨ ਤੋਂ ਪੂਰੀ ਮੰਗ ਕਰਦੇ ਹਾਂ ਕਿ ਜਿਹੜੀ ਸਾਡੇ ਨਾਲ ਵਧੀਕੀ ਹੋਈ ਹੈ, ਇਹਦੇ ਖਿਲਾਫ ਬਣਦੀ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਜਾਵੇ।
ਸਰ, ਤੁਹਾਡੀ ਕੀ ਪੋਸਟ ਹੈ ਜੀ?
ਮੇਰੀ ਪੋਸਟ ਗ੍ਰਾਮ ਰੁਜ਼ਗਾਰ ਸੇਵਕ ਦੀ ਹੈ, ਜੀਆਰ।
ਹਾਂਜੀ ਸਰ। ਸਰ, ਜੋ ਅੱਜ ਧਰਨਾ ਦੀ ਸਮਾਪਤੀ ਹੋਈ ਹੈ ਸਰ, ਕਿਸ ਆਧਾਰ ਤੇ ਹੋਈ ਹੈ ਤੇ ਕੀ ਮਸਲਾ ਹੈ?
ਇਹ ਆਪਣਾ ਇਹਨਾਂ ਦਾ ਨਰੇਗਾ ਦਾ ਪੈਸਿਆਂ ਨੂੰ ਲੈ ਕੇ ਇਹਨਾਂ ਦਾ ਸੀਗਾ ਧਰਨਾ ਅੱਜ।
ਹਾਂਜੀ।
ਨਰੇਗਾ ਦੇ ਜਿਹੜੇ ਫੰਡ ਵਗੈਰਾ ਆਉਂਦੇ ਨੇ, ਇਹਨਾਂ ਦੀ ਸੱਤ ਮੰਗਾਂ ਸੀਗੀਆਂ ਤੇ ਉਸ ਸੰਬੰਧ 'ਚ ਇਹਨਾਂ ਨੇ ਧਰਨਾ ਲਾਇਆ ਸੀਗਾ।
ਪਰ ਸਰ, ਹੁਣ ਸਮਾਪਤੀ ਜਿਹੜੀ ਹੈ ਧਰਨੇ ਦੀ ਹੋਈ ਹੈ, ਕਿਸ ਆਧਾਰ ਤੇ ਹੋਈ ਹੈ, ਕੀ ਅ, ਜਿਹੜਾ ਸਮਝੌਤਾ ਹੋਇਆ?
ਇਹ ਆਪਣਾ ਪਰਸੋਂ ਦੀ ਮੀਟਿੰਗ ਸੈੱਟ ਹੋਈ ਹੈ ਇਹਨਾਂ ਦੀ ਡੀਸੀ ਮੈਮ ਨਾਲ ਤੇ ਆਸ਼ਵਾਸਨ ਦਵਾਇਆ ਪ੍ਰਸ਼ਾਸਨ ਨੇ ਵੀ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ, ਉਹ ਪੂਰੀਆਂ ਕਰ ਦਿੱਤੀਆਂ ਜਾਣ।
ਹਾਂਜੀ। ਸੀਗਾ ਹੁਣ ਇਸ ਧਰਨੇ ਨੂੰ ਜਿਹੜਾ ਸਮਾਪਤ ਕੀਤਾ ਗਿਆ, ਕਿਸ ਅ, ਕਿਸ ਆਧਾਰ ਤੇ ਜਿਹੜਾ ਸਮਾਪਤ ਕੀਤਾ ਗਿਆ?
ਇਸ ਧਰਨੇ ਨੂੰ ਜਿਹੜੀ ਚੱਕਣ ਦੀ ਗੱਲ ਕੀਤੀ ਹੈ, ਅਜੇ ਕੋਈ ਸਮਾਪਤ ਨਹੀਂ ਕਰ ਦਿੱਤਾ ਗਿਆ। ਜੋ ਇੱਥੋਂ ਦੇ ਆਪਣੇ ਫਾਜ਼ਿਲਕਾ ਦੇ ਨੇ ਐਸਐਸਪੀ ਮੈਡਮ ਹੈ, ਮੈਨੂੰ ਤਾਂ ਲੱਗਦੇ ਹੈਗੇ ਆ ਐਸਪੀ ਐਸਐਸਪੀ ਨੇ ਉਹਨਾਂ ਵਿਸ਼ਵਾਸ ਦਵਾਇਆ ਕਿ ਜਿਹੜੀ ਤੁਹਾਡੀਆਂ ਮੰਗਾਂ ਨੇ, ਉਹ ਡੀਸੀ ਦੇ ਨਾਲ ਬੈਠ ਕੇ ਜੋ ਗੱਲਬਾਤ ਕੀਤੀ ਜਾਵੇਗੀ, ਜਿਹੜੀ ਜਾਇਜ਼ ਮੰਗਾਂ ਨੇ ਉਹ ਮੰਨੀਆਂ ਜਾਣਗੀਆਂ।